ਲਓ ਜੀ, ਅਸੀਂ ਕੱਲ੍ਹ ਗਏ ਸੀਗੇ ਮਾਰਕੀਟ। ਇਹ ਘਰੋਂ ਸੋਚ ਕੇ ਨਿਕਲੇ ਸੀਗੇ ਕਿ ਸ਼ਾਮ ਨੂੰ ਨਾ ਮੌਸਮ ਥੋੜ੍ਹਾ ਜਿਹਾ ਠੀਕ ਹੋ ਜਾਏਗਾ ਤੇ ਅਸੀਂ ਆਪਣੇ ਘਰ ਦਾ ਸਮਾਨ ਲੈ ਕੇ ਆਉਣਾ ਸੀਗਾ। ਖਾਣ ਪੀਣ ਦਾ ਸਮਾਨ ਖਤਮ ਹੋਇਆ ਸੀ, ਸੌਦਾ ਜਿਹਨੂੰ ਆਪਾਂ ਪੰਜਾਬੀ 'ਚ ਆਪਣੀ ਭਾਸ਼ਾ ਦੇ ਵਿੱਚ ਕਹਿੰਦੇ ਹਾਂ ਸੌਦਾ ਪੱਤਾ ਖਤਮ ਹੋਇਆ ਸੀ ਤੇ ਅਸੀਂ ਸੋਚਿਆ ਕਿ ਚਲੋ ਸ਼ਾਮ ਨੂੰ ਜਾਵਾਂਗੇ ਤੇ ਗਰਮੀ ਥੋੜ੍ਹੀ ਘੱਟ ਜਾਊਗੀ, ਪਰ ਓ ਹੋ ਹੋ ਹੋ, ਕੋਈ ਹਾਲ ਨਹੀਂ ਸੀ। ਗਰਮੀ ਉਸੇ ਤਰ੍ਹਾਂ ਬਰਕਰਾਰ ਸੀ। ਗੱਡੀ ਤੱਕ ਹੀ ਠੀਕ ਸੀਗਾ। ਗੱਡੀ ਤੋਂ ਜਦੋਂ ਹੀ ਪੈਰ ਥੱਲੇ ਰੱਖਿਆ ਤੇ ਮੂੰਹ ਦੇ ਉੱਤੇ ਥਾੜ ਥਾੜ ਕਰਕੇ ਚਪੇੜਾਂ ਵੱਜੀਆਂ ਗਰਮੀ ਦੀਆਂ। ਬਹੁਤ ਬੁਰੀ ਗਰਮੀ ਸੀ ਕੱਲ੍ਹ। ਮੀਂਹ ਤਾਂ ਜਿੱਦਾਂ ਨਾ ਰੱਬ ਐਂ ਲੱਗਦਾ ਜਿੱਦਾਂ ਅੰਮ੍ਰਿਤਸਰ ਦੇ ਵਿੱਚ ਮੀਂਹ ਪਾਉਣਾ ਰੱਬ ਭੁੱਲ ਹੀ ਗਿਆ। ਪਰ ਕੀ ਕਰੀਏ, ਕੰਮ ਕਾਰ ਤੇ ਕਰਨੇ ਹੀ ਪੈਣੇ ਸੀ ਤੇ ਉਹ ਕਰਨ ਵਾਸਤੇ ਬਾਜ਼ਾਰ ਦੇ ਵਿੱਚ ਗਰਮੀ ਦੇ ਵਿੱਚ ਵੀ ਜਾਣਾ ਪੈਣਾ ਸੀ। ਫਿਰ ਅਸੀਂ ਕੱਲ੍ਹ ਗਏ ਤੇ ਇਹ ਜਿਹੜੀ ਨਾ ਵੋਇਸ ਮਿਊਟ ਕਰਕੇ ਪਹਿਲੀ ਵਾਰੀ ਮੈਂ ਟਰਾਈ ਕਰ ਰਹੀ ਹਾਂ, ਪਤਾ ਨਹੀਂ ਕਿੱਦਾਂ ਦੀ ਬਣੂਗੀ, ਪਰ ਇਹ ਮੈਂ ਕਲਿੱਪ ਜੋੜਨਾ ਸੀਗਾ ਅੱਜ ਮਾਰਨਿੰਗ ਦੇ ਵਲੌਗ ਦੇ ਵਿੱਚ। ਜਿੱਥੇ ਅਸੀਂ ਸ਼ਾਪਿੰਗ ਕਰਨ ਗਏ ਸੀ ਉੱਥੇ ਦਾ ਵਲੌਗ ਨਹੀਂ ਮੈਂ ਬਣਾ ਸਕੀ ਤੇ ਫਿਰ ਅਸੀਂ ਆ ਗਏ ਨੋਵਲਟੀ ਸਵੀਟਸ ਐਂਡ ਰੈਸਟੋਰੈਂਟ। ਇੱਥੇ ਅਸੀਂ ਖਾਧਾ ਕੁਛ ਨਹੀਂ, ਅਸੀਂ ਸਿਰਫ ਮਠਿਆਈ ਲੈਣੀ ਸੀਗੀ। ਇਹਨਾਂ ਦੀਆਂ ਮਠਿਆਈਆਂ, ਇਹਨਾਂ ਦਾ ਬ੍ਰੇਕਫਾਸਟ, ਇਹਨਾਂ ਦਾ ਰੈਸਟੋਰੈਂਟ ਵੀ ਬਹੁਤ, ਖਾਣਾ ਵਗੈਰਾ ਉਹਨਾਂ ਦਾ ਬਹੁਤ ਵਧੀਆ ਹੁੰਦਾ ਆ। ਤੁਹਾਨੂੰ ਪਤਾ ਕੱਲ੍ਹ ਸ਼ਾਮ ਨੂੰ ਕੱਲ੍ਹ ਆਪਾਂ ਦੁਪਹਿਰ ਵੇਲੇ ਸਮੋਸੇ ਵੀ ਮੰਗਵਾਏ ਸੀਗੇ ਤੇ ਫਿਰ ਇਹਨਾਂ ਦਾ ਨਾ ਸਮੋਸੇ, ਭਟੂਰੇ ਛੋਲੇ, ਹਰ ਤਰ੍ਹਾਂ ਦੀ ਵਰਾਇਟੀ ਬਹੁਤ ਸਵਾਦ ਹੁੰਦੀ ਆ। ਇਹ ਵਾਲਾ ਨੋਵਲਟੀ ਹੈਗਾ ਆ 100 ਫਿਟ ਰੋਡ ਅੰਮ੍ਰਿਤਸਰ ਤੇ ਇਹਨਾਂ ਦੀ ਇੱਕ ਬ੍ਰਾਂਚ ਹੈਗੀ ਆ ਲਾਰੈਂਸ ਰੋਡ 'ਤੇ, ਇਹ ਪੈਂਦਾ ਜੇਸੀ ਮੋਟਰ ਦੇ ਕੋਲ, ਠੀਕ ਆ। ਤੇ ਫਿਰ ਅਸੀਂ ਨਾ ਕਾਫੀ ਲੇਟ ਹੋ ਗਏ ਸੀ ਸਮਾਨ ਸਮੂਨ ਲੈਂਦੇ ਲੁੰਦੇ। ਫਿਰ ਅਸੀਂ, ਮੈਂ ਤੇ ਔਰ ਸਹਿਜ, ਅਸੀਂ ਗੱਡੀ ਦੇ ਵਿੱਚ ਬੈਠੇ ਸੀ। ਅਸੀਂ ਨਾਲ ਇਸ ਕਰਕੇ ਨਹੀਂ ਗਏ ਸੀ ਕਿ ਜੇ ਅਸੀਂ ਦੋਨੋਂ ਨਾਲ ਚਲੇ ਜਾਂਦੇ ਤੇ ਫਿਰ ਸਾਡੇ ਕੋਲ ਫਿਰ ਕੁਛ ਨਾ ਕੁਛ ਖਾ ਹੋ ਜਾਣਾ ਸੀ। ਇਸ ਕਰਕੇ ਮੈਂ ਸੋਚਿਆ ਕਿ ਆਪਾਂ ਸਮੋਸੇ ਵੀ ਅੱਜ ਖਾਧੇ ਆ, ਕੱਲ੍ਹ ਆਪਾਂ ਕੋਲਡ ਡਰਿੰਕ ਵੀ ਪੀਤਾ ਸੀ ਤੇ ਇਸ ਕਰਕੇ ਅਸੀਂ ਕਿਹਾ ਕਿ ਥੋੜ੍ਹਾ ਜਿਹਾ ਬੈਲੈਂਸ ਨੂੰ ਕੰਟਰੋਲ ਕਰ ਲਿਆ ਜਾਵੇ, ਨਾ ਹੀ ਖਾਇਆ ਜਾਵੇ ਤਾਂ ਵਧੀਆ ਹੋਏਗਾ। ਫਿਰ ਮੈਂ ਹਸਬੈਂਡ ਨੂੰ ਕਿਹਾ ਕਿ ਜਾਓ ਜੀ ਤੁਸੀਂ ਜਾ ਕੇ ਮਠਿਆਈ ਲੈ ਕੇ ਆਓ ਤੇ ਉਹ ਚਲੇ ਗਏ ਤੇ ਆਪਾਂ ਬੈਠੇ ਰਹੇ ਗੱਡੀ ਦੇ ਵਿੱਚ। ਤੇ ਇਹ ਹੈਗਾ ਜੀ ਨੋਵਲਟੀ ਸਵੀਟਸ ਐਂਡ ਰੈਸਟੋਰੈਂਟ, ਮੇਰਾ ਬਹੁਤ ਫੇਵਰਟ ਆ। ਮੈਂ ਕਦੀ ਕਦੀ ਆਉਂਦੀ ਹਾਂ, ਬਹੁਤ ਇਹ ਨਹੀਂ ਵੀ ਆਪਾਂ ਰੋਜ਼ ਹੀ ਆਉਂਦੇ ਹਾਂ, ਪਰ ਜਦੋਂ ਵੀ ਦਿਲ ਕਰੇ ਨਾ ਕਦੀ ਇੱਥੇ ਖਾਣ ਵਾਸਤੇ, ਇਹ ਨਹੀਂ ਕਿ ਇੱਥੇ ਹੀ ਆਈਦਾ, ਹੋਰ ਵੀ ਬਹੁਤ ਸਾਰੇ ਰੈਸਟੋਰੈਂਟ ਅੰਮ੍ਰਿਤਸਰ ਦੇ ਵਿੱਚ, ਪਰ ਜਦੋਂ ਦਿਲ ਕਰੇ ਵੀ ਆਪਾਂ ਇੱਥੇ ਜਾਣਾ ਤਾਂ ਫਿਰ ਆਪਾਂ ਇੱਥੇ ਹੀ ਆਉਂਦੇ ਹੁੰਦੇ ਹਾਂ। ਮਤਲਬ ਇੱਕ ਸਾਨੂੰ ਨੇੜੇ ਵੀ ਪੈਂਦਾ ਹੈ ਤੇ ਇੱਕ ਇਹ ਸਾਨੂੰ ਮੈਨੂੰ ਵਧੀਆ ਲੱਗਦਾ, ਸਾਫ਼ ਸੁਥਰਾ। ਕਾਫੀ ਲੇਟ ਹੋ ਗਏ ਸੀ ਤੇ ਫਿਰ ਆਪਾਂ ਰਾਤ ਨੂੰ ਆ ਕੇ ਸੌਂ ਗਏ, ਵਲੌਗ ਨਹੀਂ ਮੈਂ ਬਣਾਇਆ। ਤੇ ਅਗਲੇ ਦਿਨ ਹੈਗਾ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਛੋਟੇ ਜਿਹੇ ਵਲੌਗ ਦੇ ਵਿੱਚ। ਤੇ ਉਮੀਦ ਕਰਦੀ ਹਾਂ ਜੀ ਤੁਸੀਂ ਵਲੌਗ ਨੂੰ ਪਸੰਦ ਕਰੋਗੇ, ਪਿਆਰ ਦਿਓਗੇ, ਲਾਈਕ ਕਰੋਗੇ ਤੇ ਆਪਣਾ ਇੱਕ ਪਿਆਰਾ ਜਿਹਾ ਕਮੈਂਟ ਵੀ ਕਰੋਗੇ। ਅੱਜ ਜੇ ਗੱਲ ਕਰੀਏ ਨਾ ਮੌਸਮ ਦੀ, ਤੇ ਮੌਸਮ ਬੜਾ ਘੈਂਟ ਅੱਜ।
ਅੱਜ ਮੌਸਮ ਠੰਡਾ ਵਾ, ਠੰਡੀ ਠੰਡੀ ਹਵਾ ਚੱਲਦੀ ਸੀ ਸਵੇਰੇ ਵੀ ਤੇ ਹਲਕੇ ਹਲਕੇ ਬੱਦਲ ਹੋਏ ਆ ਤੇ ਬਹੁਤ ਸੋਹਣਾ ਮੌਸਮ ਹੈ। ਤੇ ਮੈਂ ਰੋਸਟ ਕਰਨ ਲੱਗੀ ਆ ਮਖਾਣੇ। ਗੈਸ ਮੈਂ ਬਾਲ ਦਿੱਤੀ ਆ, ਕੜਾਹੀ ਆਪਾਂ ਰੱਖ ਦਿੱਤੀ ਆ ਤੇ ਹੁਣ ਮੈਂ ਪਾਉਂਗੀ ਇਹਦੇ ਵਿੱਚ ਮਖਾਣੇ। ਇਹ ਨੇ ਫੁੱਲ ਮਖਾਣੇ ਤੇ ਇਹ ਕੁਛ ਘਿਓ ਨਹੀਂ ਪਾਉਣਾ, ਕੁਛ ਨਹੀਂ ਪਾਉਣਾ, ਕੋਈ ਨਮਕ ਨਹੀਂ ਪਾਉਣਾ, ਕੁਛ ਨਹੀਂ ਪਾਉਣਾ। ਬਸ ਇਹਨਾਂ ਨੂੰ ਇਦਾਂ ਹੀ ਆਪਾਂ ਸਿੰਪਲ ਰੋਸਟ ਕਰ ਲੈਣਾ ਆ। ਇਹ ਕੋਈ ਵੀ ਮਖਾਣੇ ਲੈ ਸਕਦੇ ਹੋ। ਵੈਸੇ ਨਾ ਜ਼ਿਆਦਾਤਰ ਜਿਹੜੇ ਆਪਣੇ ਲੋਕਲ ਜਿਹੇ ਆਉਂਦੇ ਆ ਨਾ ਦੁਕਾਨਾਂ ਤੋਂ, ਖੁੱਲ੍ਹੇ ਜਿਹੇ ਵੀ ਮਿਲਦੇ ਆ, ਉਹ ਬਹੁਤ ਗੰਦੇ ਜਿਹੇ ਹੁੰਦੇ ਆ, ਕਾਲੇ ਕਾਲੇ ਨਿਕਲਦੇ। ਜਿੱਦਾਂ ਕਿ ਆਹ ਦੇਖੋ, ਇਹ ਹਾਲੇ ਕਿ ਮੈਂ ਪੈਕੇਟ ਵਾਲਾ ਲਿਆਈ ਆ, ਪਰ ਆਹ ਦੇਖੋ, ਇਹੋ ਜਿਹੀ ਚੀਜ਼ਾਂ ਬਹੁਤ ਨਿਕਲਦੀਆਂ ਨੇ। ਇਹ ਲਓ, ਠੀਕ ਹੈ। ਇਹ ਕੋਸ਼ਿਸ਼ ਕਰਿਆ ਕਰੋ ਕਿ ਪੈਕੇਟ ਵਾਲੇ ਲਿਆਇਆ ਕਰੋ ਤੇ ਸਾਫ਼ ਸੁਥਰੇ ਨਿਕਲਦੇ ਆ। ਤੇ ਇਹ ਜਿਹੜੇ ਆ ਨਾ ਖਾਣੇ ਬਹੁਤ ਵਧੀਆ ਹੁੰਦੇ ਆ, ਇਹਨਾਂ 'ਚ ਕੈਲਸ਼ੀਅਮ ਬਹੁਤ ਹੁੰਦਾ ਆ। ਤੇ ਨਾਲੇ ਵੈਸੇ ਵੀ ਜਿਹੜੀ ਸ਼ਾਮ ਨੂੰ ਆਪਾਂ ਚਾਹ ਪੀਂਦੇ ਆ ਨਾ, ਤੇ ਉਹਦੇ ਨਾਲ ਨਮਕੀਨ ਬਿਸਕਿਟ ਲੈਣ ਨਾਲੋਂ ਰੋਸਟਡ ਮਖਾਣੇ ਲੈ ਲੈਣੇ ਚਾਹੀਦੇ ਆ ਥੋੜ੍ਹੇ ਜਿਹੇ। ਇਹ ਹੈਲਦੀ ਵੀ ਹੁੰਦੇ ਆ ਤੇ ਵਧੀਆ ਵੀ ਹੁੰਦੇ ਆ। ਇੱਧਰ ਆਪਾਂ ਬਣਾ ਰਹੇ ਆ ਜੀ ਦੇਸੀ ਘਿਓ। ਮੱਖਣ ਨੂੰ ਆਪਾਂ ਰੱਖ ਦਿੱਤਾ ਉੱਪਰ ਹੁਣ ਸਗਲੀ ਦੇ ਵਿੱਚ ਪਾ ਕੇ, ਤੇ ਨਾਲ ਨਾਲ ਮੈਂ ਰੋਸਟ ਕਰਾਂਗੀ ਮਖਾਣੇ। ਬੱਚੇ ਜਿਹੜੇ ਆ ਸਕੂਲ ਜਾ ਚੁੱਕੇ ਆ। ਕੱਲ੍ਹ ਮੈਂ ਗਈ ਸੀ ਮਾਰਕੀਟ ਸ਼ਾਮ ਨੂੰ ਤੇ ਉਹਦਾ ਵੀ ਵਲੌਗ ਵਿੱਚ ਮੈਂ ਥੋੜ੍ਹਾ ਜਿਹਾ ਨਾਲ ਐਡ ਕਰੂੰਗੀ, ਬਾਹਰ ਦਾ ਕੀ ਹਾਲ ਚਾਲ ਸੀ, ਗਰਮੀ ਕਿੱਦਾਂ ਸੀ, ਬਹੁਤ ਗਰਮੀ ਸੀ ਬਾਹਰ। ਤੇ ਇੱਧਰ ਅੱਜ ਬਣਾਏ ਸੀ, ਰਾਤੀ ਬਣਾਏ ਸੀ, ਅੱਜ ਤੇ ਨਹੀਂ, ਕੋਫਤੇ। ਅੱਜ ਦਿਲ ਕਰ ਰਿਹਾ ਕਿ ਕੋਫਤੇ ਦੇ ਨਾਲ ਬਣਾਈਏ ਹਲਕੇ ਜਿਹੇ ਥੋੜ੍ਹੇ ਜਿਹੇ ਚੌਲ, ਸਿੰਪਲ ਰਾਈਸ, ਮਤਲਬ ਕੁਛ ਨਹੀਂ ਪਾਉਣਾ, ਨਮਕ ਨੁਮਕ ਕੁਛ ਨਹੀਂ ਪਾਉਣਾ, ਫਿੱਕੇ ਚੌਲ ਜਿਹਨੂੰ ਆਪਾਂ ਕਹਿੰਦੇ ਆ ਪੰਜਾਬੀ ਦੇ ਵਿੱਚ। ਤੇ ਬੱਚੇ ਜਾ ਚੁੱਕੇ ਆ ਜੀ ਸਕੂਲ ਤੇ ਹੁਣ ਮੈਂ ਰੋਸਟ ਕਰਾਂਗੀ ਇਹਨਾਂ ਨੂੰ, ਮਖਾਣਿਆਂ ਨੂੰ। ਪਹਿਲਾਂ ਥੋੜ੍ਹੀ ਜਿਹੀ ਨਾ ਮੀਡੀਅਮ ਜਿਹੀ ਅੱਗ ਦੇ ਉੱਪਰ ਰੱਖਣਾ ਇਹਨਾਂ ਨੂੰ, ਜ਼ਿਆਦਾ ਸੜ ਜਾਂਦੇ ਹੁੰਦੇ ਨੇ ਤੇ ਫਿਰ ਕਾਲੇ ਜਿਹੇ ਹੋ ਜਾਂਦੇ ਹੁੰਦੇ ਆ। ਇਹਨਾਂ ਨੂੰ ਮੈਂ ਕੀ ਕਰਦੀ ਹੁੰਦੀ ਆ, ਰੋਸਟ ਕਰਕੇ ਨਾ ਬੰਦ ਡੱਬੇ ਦੇ ਵਿੱਚ ਨਾ, ਇਹ ਮੇਰੇ ਕੋਲ ਜਾਰ ਆ ਕੱਚ ਦਾ, ਇਹਦੇ ਵਿੱਚ ਮੈਂ ਇਹਨਾਂ ਨੂੰ ਭਰ ਕੇ ਤੇ ਸਟੋਰ ਕਰ ਲੈਂਦੀ ਹੁੰਦੀ ਹਾਂ, ਰੱਖ ਲੈਂਦੀ ਹੁੰਦੀ ਹਾਂ। ਫਿਰ ਬੱਚਿਆਂ ਨੂੰ ਦਿਓ, ਆਪ ਖਾਓ, ਜਿੱਦਾਂ ਮਰਜ਼ੀ ਕਰੋ। ਬਹੁਤ ਵਧੀਆ, ਮੈਨੂੰ ਬਹੁਤ ਵਧੀਆ ਲੱਗਦੇ ਆ ਇਹ ਖਾਣੇ। ਤੇ ਆਟਾ ਇੱਧਰ ਹਜੇ ਆਪਾਂ ਗੁੰਨਣਾ ਆ, ਕਿਉਂਕਿ ਅਜੇ ਸਿਰਫ ਬੱਚਿਆਂ ਦਾ ਹੀ ਸਕੂਲ ਦਾ ਕੰਮ ਹੋਇਆ ਵਾ ਰੈਡੀ। ਉਹਨਾਂ ਨੂੰ ਪਰੌਂਠੀਆਂ, ਲੰਚ ਔਰ ਉਹਨਾਂ ਦਾ ਬ੍ਰੇਕਫਾਸਟ ਉਹ ਰੈਡੀ ਕਰਤਾ ਸੀਗਾ ਸਵੇਰੇ।
ਤੇ ਹੁਣ ਆਪਾਂ ਆਪਣਾ ਬ੍ਰੇਕਫਾਸਟ ਰੈਡੀ ਕਰਾਂਗੇ ਥੋੜ੍ਹੇ ਟਾਈਮ ਤੱਕ। ਜਦੋਂ ਜਦੋਂ ਸਾਰੇ ਉੱਠਣਗੇ, ਨਹਾਉਣਗੇ, ਰੈਡੀ ਹੋਣਗੇ ਤੇ ਫਿਰ ਆਪਾਂ ਬਣਾਵਾਂਗੇ ਬ੍ਰੇਕਫਾਸਟ। ਬ੍ਰੇਕਫਾਸਟ 'ਚ ਅੱਜ ਹੋਣਗੇ ਕੋਫਤੇ, ਪਰੌਂਠੀਆਂ ਤੇ ਨਾਲ ਹੋਣਗੇ ਫਿੱਕੇ ਚੌਲ। ਠੀਕ ਹੈ, ਵੈਸੇ ਸਾਡੇ ਕਰੇਲੇ ਵੀ ਪਏ ਹੋਏ ਆ, ਪਰ ਦੇਖਦੇ ਆ ਹੁਣ ਕੀ ਕਰਦੇ ਆ। ਤੇ ਅਰਬੀ, ਹਾਂ, ਅਰਬੀ ਮੈਂ ਦਿਖਾਉਂਗੀ ਤੁਹਾਨੂੰ ਅੱਜ ਮੈਂ ਅਰਬੀ ਕਿੱਦਾਂ ਬਣਾਉਣੀ ਆ। ਅਸੀਂ ਅਰਬੀ ਨਾ ਬੜੇ ਸਿੰਪਲ ਜਿਹੇ ਤਰੀਕੇ ਨਾਲ ਬਣਾਉਂਦੇ, ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੁੰਦਾ ਸਬਜ਼ੀਆਂ, ਦਾਲ ਸਬਜ਼ੀਆਂ ਬਣਾਉਣ ਦਾ। ਸਭ ਬਹੁਤ ਵਧੀਆ ਵਧੀਆ ਚੀਜ਼ਾਂ ਬਣਾ ਲੈਂਦੇ ਨੇ। ਬਸ ਇੱਕ ਪਤਾ ਕੀ ਹੁੰਦਾ ਏ, ਇੱਕ ਦੂਜੇ ਵੱਲ ਨਾ ਦੇਖਣ ਨੂੰ ਦਿਲ ਕਰਦਾ ਹੁੰਦਾ ਕਿ ਉਹ ਚੀਜ਼ ਕਿੱਦਾਂ ਬਣਾਉਂਦਾ ਆ। ਮੈਨੂੰ ਹੁੰਦਾ ਹੁੰਦਾ ਕਿ ਫਲਾਣੇ ਨੇ ਇਹ ਚੀਜ਼ ਕਿੱਦਾਂ ਬਣਾਈ ਆ, ਥੋੜ੍ਹੇ ਬਹੁਤੇ ਗੁਣ ਉਹਦੇ ਕੋਲੋਂ ਸਿੱਖ ਲੈਣੇ ਚਾਹੀਦੇ ਆ। ਤੇ ਮੈਂ ਵੀ ਤੁਹਾਨੂੰ ਦੱਸਾਂਗੀ ਵੀ ਮੈਂ ਅਰਬੀ ਕਿੱਦਾਂ ਬਣਾਉਂਦੀ ਆ। ਬੜੇ ਸਿੰਪਲ ਜਿਹੇ ਵੇ ਨਾਲ ਬਣਾਉਂਦੀ ਹੁੰਦੀ ਆ। ਜਦੋਂ ਮੇਰਾ ਦਿਲ ਕਰੇ ਤੇ ਫਿਰ ਮੈਂ, ਵੈਸੇ ਅਦਰਕ, ਲਸਣ, ਪਿਆਜ਼ ਕਦੀ ਮੈਂ ਨਹੀਂ ਵੀ ਪਾਉਂਦੀ, ਤੇ ਜੇ ਦਿਲ ਕਰੇ ਤੇ ਇਕੱਲਾ ਪਿਆਜ਼ ਪਾ ਕੇ ਵੀ ਅਰਬੀ ਬਣਾ ਲੈਂਦੀ ਆ, ਨਹੀਂ ਤੇ ਫਿਰ ਇਕੱਲੇ ਜੀਰੇ ਦੇ ਵਿੱਚ ਇਹਨੂੰ ਮੈਂ ਨਾ ਰੋਸਟ ਕਰ ਦਿੰਦੀ ਹੁੰਦੀ ਆ ਅਰਬੀ ਨੂੰ। ਤੇ ਫਿਰ ਗਰਮ ਗਰਮ ਪਰੌਂਠੀਆਂ, ਨਾਲ ਹੋਵੇ ਦਹੀਂ, ਜਾਂ ਜੇ ਦਹੀਂ ਨਹੀਂ ਲੈਣਾ ਤੇ ਨਾਲ ਹੋਵੇ ਚਾਹ। ਤੇ ਅੱਜ ਸੱਚੀ ਉਹ ਮੌਸਮ ਬੜਾ ਸੋਹਣਾ ਸੀ। ਫਿਰ ਮੈਂ ਵਾਕ ਕਰਕੇ ਆਈ ਹਾਂ, ਮਜ਼ਾ ਆ ਗਿਆ। ਇੱਧਰ ਇੰਨੀ ਇੰਨੀ ਆਪਾਂ ਮਿਰਚਾਂ ਲਿਆਉਂਦੇ ਹੁੰਦੇ ਨਾ ਜਦੋਂ, ਫਿਰ ਵਿੱਚੋਂ ਆਪਾਂ ਜਿਹੜੀਆਂ ਲਾਲ ਹੋ ਜਾਂਦੀ ਆ, ਉਹਨਾਂ ਨੂੰ ਇੱਦਾਂ ਇਕੱਠੀਆਂ ਕਰ ਲਈਦਾ, ਧੁੱਪ ਲਵਾ ਕੇ ਫਿਰ ਆਪਾਂ ਉਹਨਾਂ ਨੂੰ ਪੀਹ ਲਈਦਾ ਆ, ਕਿਉਂਕਿ ਜਿਹੜੀਆਂ ਬਾਜ਼ਾਰ ਦੀਆਂ ਮਿਲਦੀਆਂ ਨਾ, ਉਹਨਾਂ 'ਚ ਬੜੀ ਮਿਕਸ ਹੁੰਦਾ ਆ, ਪਤਾ ਨਹੀਂ ਕੀ ਕੁਛ ਮਿਲਾਇਆ ਹੁੰਦਾ। ਮਿਰਚਾਂ ਇੱਦਾਂ ਕਰ ਲਿਆ ਕਰੋ। ਤੇ ਚਲੋ ਜੀ, ਹੁਣ ਮੈਂ ਇਹਨਾਂ ਨੂੰ ਰੋਸਟ ਕਰ ਲਾਂ, ਫਿਰ ਮੈਂ ਬਾਕੀ ਕੰਮ ਕਰਦੀ ਹਾਂ। ਇੱਧਰ ਹੋ ਰਹੀ ਹੈ ਜੀ ਪੜ੍ਹਾਈ, ਤੇ ਨਾਲੇ ਮੇਰੀ ਹੋ ਗਈ ਹੈ ਗੁਰਸਹਿਜ ਦੇ ਨਾਲ ਲੜਾਈ। ਪੜ੍ਹਾਈ ਤੇ ਲੜਾਈ, ਤੇ ਆਪਾਂ ਪੜ੍ਹ ਵੀ ਰਹੇ ਆ ਬਿਹਾਰੀ ਤੇ ਸਿਹਾਰੀ। ਹੁਣ ਹੱਸ ਵੀ ਪਿਆ ਮੇਰੇ ਨਾਲ ਹੈ। ਅੱਜ ਇਹਨੇ ਮੇਰੇ ਕੋਲ ਕੁੱਟ ਖਾ ਲਈ ਤੇ ਹੋਰ ਵੀ ਖਾਏਗਾ ਅਜੇ, ਕਿਉਂਕਿ ਇਹ ਪੜ੍ਹ ਨਹੀਂ ਰਿਹਾ ਸੀਗਾ, ਇਹਨੂੰ ਆ ਨਹੀਂ ਰਿਹਾ ਸੀ ਸਿਹਾਰੀ ਬਿਹਾਰੀ। ਵੈਸੇ ਨਾ ਮੈਂ ਇੱਕ ਹਿਸਾਬ ਲਾਇਆ, ਬੜਾ ਔਖਾ ਲੈ ਵੀ ਨਿਆਣਿਆਂ ਨੂੰ ਪੜ੍ਹਾਉਣਾ। ਕਈ ਚੀਜ਼ਾਂ ਤੇ ਇਹੋ ਇਹੋ ਜਿਹੀਆਂ ਸਿਲੇਬਸ ਦੇ ਵਿੱਚ ਰੱਖੀਆਂ ਹੋਈਆਂ ਨੇ, ਜਿਹੜੀਆਂ ਸਾਡੇ ਵੀ ਕਦੀ ਕੰਮ ਨਹੀਂ ਆਈਆਂ ਤੇ ਇਹਨਾਂ ਦੇ ਵਿਚਾਰਿਆਂ ਦੇ ਕਿੱਥੋਂ ਆਉਣੀਆਂ ਨੇ। ਦੰਦ ਨਾ ਕੱਢ, ਲਿਖ, ਠੀਕ ਹੈ। ਮੈਂ ਕਹਿੰਦੀ ਹਾਂ ਕਿ ਅਸੀਂ ਉਹ A plus B plus math ਦੇ ਪਤਾ ਨਹੀਂ ਕਿੰਨੇ ਫਾਰਮੂਲਿਆਂ ਤੇ ਮੱਥੇ ਮਾਰਦੇ ਰਹੇ, ਉਹ ਸਾਡੇ ਅੱਜ ਤੱਕ ਕਦੀ ਕੰਮ ਨਹੀਂ ਆਏ। ਪਤਾ ਨਹੀਂ ਕੀ ਆ, ਸਮਝ ਨਹੀਂ ਆਉਂਦੀ ਵੈਸੇ ਮੈਨੂੰ ਨਾ, ਪਰ ਕੀ ਕਰੀਏ ਹੁਣ, ਪੜ੍ਹਾਉਣਾ ਤੇ ਪੈਣਾ ਹੀ ਆ। ਤੇ ਇਹ ਕਰ ਰਿਹਾ ਜੀ ਆਪਣਾ ਹੋਮਵਰਕ। ਤੇ ਟਾਈਮ ਹੋ ਗਿਆ ਏ 5:45 ਤੇ ਸਿਮਰਨ ਗਿਆ ਹੋਇਆ ਟਿਊਸ਼ਨ ਤੇ ਸਿਮਰਨ ਦੇ ਵੀ ਆਉਣ ਦਾ ਟਾਈਮ ਹੋ ਗਿਆ। ਅੱਜ ਸਿਰ ਬਹੁਤ ਦੁਖ ਰਿਹਾ ਮੇਰਾ, ਪਤਾ ਨਹੀਂ ਕਿਉਂ।
ਤੇ ਇਹਨੂੰ ਮੈਂ ਫੇਰ ਵੀ ਪੜ੍ਹਾ ਰਹੀ ਹਾਂ, ਰਾਈਟਿੰਗ ਸੋਹਣੀ ਕਰ, ਟੁੱਟੇ ਹੱਥਾਂ ਨਾਲ ਨਹੀਂ ਲਿਖਣਾ। ਕਿਹੜੇ ਹੱਥਾਂ ਨਾਲ ਨਹੀਂ ਲਿਖਣਾ?
ਸੋਹਣੇ ਹੱਥਾਂ ਨਾਲ।
ਸੋਹਣੇ ਨਹੀਂ, ਟੁੱਟੇ ਹੱਥਾਂ ਨਾਲ ਲਿਖ ਰਿਹਾ ਤੂੰ। ਹਾਂ, ਇਹ ਪੈਨਸਲ ਨਾ ਮੈਨੂੰ ਦਿਖਾ, ਤੂੰ ਲਿਖ। ਦੱਦਾ ਗਲਤ ਪਾਇਆ ਹੋਇਆ, ਦੱਦਾ ਸੋਹਣਾ ਬਣਾਓ। ਦੱਦਾ ਸੱਸਾ 10। ਨਹੀਂ, ਈੜੀ ਆ, ਈੜੀ ਗਲਤ ਬਣਾ, ਈੜੀ ਸੱਸਾ ਲਿਖਿਆ ਹੋਇਆ ਨਾ। ਆਹ ਦੇਖ, ਈੜੀ ਗਲਤ ਬਣੀ ਹੋਈ ਆ, ਈੜੀ ਨੂੰ ਸੋਹਣੀ ਕਰ। ਇੱਧਰ ਰੱਖੀ ਹੈ ਜੀ ਅੱਜ ਕੱਦੂ ਵਾਲੀ ਦਾਲ, ਕੱਦੂ ਪਾ ਕੇ ਬਣਾਈ ਹੈ ਅੱਜ ਦਾਲ। ਤੇ ਸੀਟੀਆਂ ਇਹਨੂੰ ਦੋ ਵੱਜ ਗਈਆਂ ਨੇ। ਕੱਦੂ ਮਤਲਬ ਘੀਆ ਵਾਲੀ ਦਾਲ ਜਿਹੜੀ ਹੁੰਦੀ ਆ, ਸਭ ਨੂੰ ਪਤਾ ਹੀ ਹੁੰਦਾ, ਸਾਰੇ ਬਣਾਉਂਦੇ ਆ। ਅਰਬੀ ਆਪਾਂ ਕੱਟ ਕੇ ਰੱਖ ਦਿੱਤੀ ਆ ਫਰਿੱਜ ਦੇ ਵਿੱਚ, ਉਹ ਬਣਾਵਾਂਗੇ ਆਪਾਂ ਜਰਾ ਠਹਿਰ ਕੇ। ਵੈਸੇ ਮੇਰਾ ਮੂਡ ਜਿਹਾ ਨਹੀਂ ਹੈਗਾ ਬਣਾਉਣ ਦਾ, ਪਰ ਬਣਾਉਣੀ ਪੈਣੀ ਆ। ਤੇ ਇੱਧਰ ਦੇਖੋ ਨਿਆਣਿਆਂ ਦੇ ਕੰਮ, ਰੈਕਟ ਕਿੱਦਾਂ ਖਿਲਾਰੇ ਹੋਏ ਆ। ਮੇਰਾ ਤੇ ਵੈਸੇ ਹੀ ਮੈਨੂੰ ਲੱਗਦਾ ਬੀਪੀ ਇਹਦਾ ਅੱਧਾ ਕੁ ਸਿਰ ਇਹੀ ਦੁਖਣ ਲਾ ਦਿੰਦੇ ਨੇ। ਸਹਿਜਾ, ਕੀ ਕੀਤਾ ਹੋਇਆ ਬੱਚੇ? ਹੁਣ ਆਪਣਾ ਹੋਮਵਰਕ ਕਰ, ਫਿਰ ਮੈਂ ਆਪੇ ਚੱਕ ਲੈਣੀ ਆ। ਕੰਪਲੀਟ ਕਰ ਆਪਣਾ ਕੰਮ, ਜਲਦੀ ਕਰ ਲੈ, ਸੋਹਣਾ ਸੋਹਣਾ। ਤੇ ਇੱਧਰ ਕੱਪੜੇ ਮੈਂ ਕੱਢ ਲਏ ਥੋੜ੍ਹੇ ਜਿਹੇ ਡਰਾਇਰ ਦੇ ਵਿੱਚੋਂ, ਤੇ ਬਾਕੀ ਕੱਪੜੇ ਧੋਣੇ ਪਏ ਮੈਨੂੰ ਅੱਜ। ਉੱਧਰ ਡਰਾਇਰ ਚੱਲ ਰਿਹਾ ਸਾਹਮਣੇ, ਆਹ ਦੇਖੋ। ਡਰਾਇਰ ਦਾ ਜਿਹੜੇ ਮੇਰੇ ਪੁਰਾਣੇ ਵਲੌਗ ਦੇਖਦੇ ਆ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਇਹ ਤਾਰ ਤੇ ਪਾਉਣ ਦੀ ਕੋਈ ਲੋੜ ਨਹੀਂ ਆ। ਤੇ ਐਵੇਂ ਕੁਝ ਕੱਢ ਲਏ ਸੀ ਕੱਪੜੇ। ਤੇ ਇਹ ਸੀਗਾ ਜੀ ਮੇਰਾ ਅੱਜ ਦਾ ਛੋਟਾ ਜਿਹਾ ਵਲੌਗ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰਾ ਵਲੌਗ ਪਸੰਦ ਆਵੇਗਾ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਆਪਣਾ ਇੱਕ ਯਾਰ ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ। ਇੱਕ ਲਿਖਣਾ ਹੀ ਹੁੰਦਾ ਨਾ। ਉਹ ਬਸ ਕਰ ਭੈਣੇ, ਬਸ ਕਰ। ਤੇ ਹੁਣ ਮੈਂ ਲੱਗੀ ਹਾਂ ਦਾਲ ਨੂੰ ਤੜਕਾ ਲਾਉਣ। ਲਓ ਜੀ, ਸਿਮਰਨ ਵੀ ਆ ਗਿਆ। ਜਾ ਬੇਟਾ, ਦਰਵਾਜ਼ਾ ਖੋਲ੍ਹ ਕੇ ਆ। ਚਲੋ ਜੀ, ਮਿਲਦੇ ਹਾਂ ਫਿਰ ਅਗਲੇ ਵਲੌਗ ਦੇ ਵਿੱਚ। ਹੱਸਦੇ ਰਹੋ, ਵਸਦੇ ਰਹੋ ਤੇ ਖੁਸ਼ ਰਹੋ ਤੇ ਆਪਣੇ ਅੰਦਰ ਦਾ ਬੱਚਾ ਕਦੀ ਨਾ ਮਰਨ ਦਿਓ। ਸ਼ਰਾਰਤਾਂ ਤਾਜ਼ਾ ਰੱਖੋ, ਬਚਪਨ ਤਾਜ਼ਾ ਰੱਖੋ, ਤਾਂ ਹੀ ਜਿਹੜੀ ਜ਼ਿੰਦਗੀ ਆ ਨਾ, ਬੜੀ ਖੂਬਸੂਰਤ ਲੰਘਦੀ ਆ। Bye bye.